ਪੰਜਾਬ ਰੇਹੜੀ ਫੜੀ ਯੂਨੀਅਨ ਅਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਡਾਕਟਰ ਇੰਦਰਪਾਲ ਨੇ ਨਗਰ ਨਿਗਮ ਕਮਿਸ਼ਨਰ ਅੰਮ੍ਰਿਤਸਰ ਨੂੰ ਸੌਂਪਿਆ ਮੰਗ ਪੱਤਰ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਅੱਜ ਅਸੀਂ ਕਾਰਪੋਰੇਟ ਕਮਿਸ਼ਨਰ ਨੂੰ ਮਿਲੇ ਆ। ਯੂਟੀ ਮਾਰਕੀਟ ਜਿਹੜੇ ਸਾਹਮਣੇ ਆ, ਸਭ ਤੋਂ ਪਹਿਲਾਂ ਉੱਥੇ ਰੇਹੜੀਆਂ ਅੰਦਰ ਲੱਗਦੀਆਂ ਸੀਗੀਆਂ। ਕਿਸੇ ਦੀ ਸ਼ਿਕਾਇਤ ਤੇ, ਸਾਨੂੰ ਪਤਾ ਨਹੀਂ ਕੌਣ ਹੈ, ਉਹਨੇ ਸ਼ਿਕਾਇਤ ਤੇ ਰੇਹੜੀਆਂ ਜਿਹੜੀਆਂ ਮਾਰਕੀਟ ਚੋਂ ਕਰਾ ਕੇ ਬਾਹਰ ਲਵਾ ਦਿੱਤੀਆਂ। ਬਾਹਰ ਰੇਹੜੀਆਂ ਲੱਗੀਆਂ ਨੇ। ਹੁਣ ਜਿਹੜੀਆਂ ਲੱਗੀਆਂ, ਜਿਹੜੇ ਪੁਰਾਣੇ ਵੈਂਡਿੰਗ ਜ਼ੋਨ 'ਚ ਉਹ ਰੇਹੜੀਆਂ ਸੀਗੀਆਂ, ਉਹਨਾਂ ਨੂੰ ਬਾਹਰ ਲਵਾ ਕੇ ਹੁਣ ਉਹ ਵੀ ਉਧਰ ਨੂੰ ਚੁਕਾਈ ਜਾ ਰਿਹਾ ਹੈ। ਚੂਹ ਸਿਰਫ ਜਿਹੜੇ ਇਹ ਰੇਹੜੀ ਵਾਲੇ ਆ, ਸਿਰਫ ਇਹਨਾਂ ਨੂੰ ਚੁਕਾਇਆ ਜਾ ਰਿਹਾ, ਜਿਹੜੇ ਬਾਕੀ ਬਾਕੀਆਂ ਨੂੰ ਤੰਗ ਨਹੀਂ ਕੀਤਾ ਜਾ ਰਿਹਾ।
ਕੀ ਕਾਰਨ ਇਹਨਾਂ ਨੂੰ ਚੁਕਾਇਆ ਜਾਂਦਾ?
ਮਤਲਬ ਮੈਨੂੰ ਤਾਂ ਲੱਗਦਾ ਵੀ ਇਹ 'ਚ ਦਾਲ 'ਚ ਕੁਛ ਕਾਲਾ ਹੈ।
ਦਾਲ ਹੀ ਕਾਲੀ ਸਾਰੀ।
ਮੈਨੂੰ ਤਾਂ ਲੱਗਦਾ ਵੀ ਦਾਲ 'ਚ ਕੁਛ ਕਾਲਾ ਜੀ।
ਪਰ ਡਾਕਟਰ ਸਾਹਿਬ, ਤੁਸੀਂ ਤੇ ਬੜੀ ਚੰਗੀ ਤਰ੍ਹਾਂ ਦਾਲ ਤੇ ਕਾਲੇ ਦੋਨਾਂ ਨੂੰ ਜਾਣਦੇ, ਕਾਰਨ ਤੇ ਕੁਝ ਹੋਣਾ ਹੈ।
ਦੇਖੋ, ਗੱਲ ਇਹ ਹੈ ਜੀ, ਜਿਹੜੇ ਲੋਕ ਇਹ ਰੇਹੜੀ ਫੜੀ ਵਾਲਿਆਂ ਨੂੰ ਖਰਾਬ ਕਰ ਰਹੇ ਆ, ਅੱਗੇ ਜਿਹੜੀ ਸਰਕਾਰ ਸੀਗੀ ਕਾਂਗਰਸ, ਉਹਨਾਂ ਨੇ ਤੰਗ ਕੀਤਾ ਸੀ ਰੇਹੜੀ ਵਾਲਿਆਂ ਨੂੰ, ਤੇ ਤੁਸੀਂ ਦੇਖ ਲਓ ਉਹਦਾ ਹਸ਼ਰ ਕੀ ਹੋਇਆ ਦੋ ਹਜ਼ਾਰ ਬਾਈ ਦੇ ਵਿੱਚ। ਕਿਉਂਕਿ ਗਰੀਬਾਂ ਨੂੰ ਤੰਗ ਕਰਨਾ ਜਿਹੜਾ, ਚਾਹੇ ਮੈਂ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ ਔਰ ਮੈਂ ਜਿਹੜਾ ਉਹ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਵੀ ਹਾਂ, ਕਿ ਜਿਹੜੀ ਰੋਟੀ ਰੋਜੀ ਹੈ ਇਹ ਸਰਕਾਰ ਦੇ ਰਹੀ ਹੈ, ਜਿਹੜਾ ਪ੍ਰਸ਼ਾਸਨ ਹੈ ਰੋਟੀ ਰੋਜੀ ਜਿਹੜਾ ਉਹ ਖੁਦ ਹੀ ਕੋਸ਼ਿਸ਼ ਕਰ ਰਿਹਾ।
ਸਰ, ਸਵਾਲ ਤੇ ਇਹੀ ਨੇ, ਪਿਕ ਐਂਡ ਚੂਜ਼ ਕਿਉਂ? ਸਾਰਿਆਂ ਦੇ ਇੱਕੋ ਤਰਫਾ ਕਾਰਵਾਈ ਕਿਉਂ ਨਹੀਂ ਹੋ ਪਾ ਰਹੀ? ਕਈਆਂ ਨੂੰ ਕਾਰਵਾਈ ਕੀਤੀ ਜਾ ਰਹੀ, ਕਈਆਂ ਰੇਹੜੀਆਂ ਉੱਥੇ ਲੱਗੀਆਂ ਹੋਈਆਂ।
ਪੂਰੇ ਸ਼ਹਿਰ 'ਚ ਅਗਰ ਦੇਖਿਆ ਜਾਵੇ
ਦੇਖੋ, ਗੱਲ ਇਹ ਹੈ ਜੀ, ਮੈਂ ਜੋ ਮਹਿਸੂਸ ਕਰਦਾ ਕਿ ਕੁਝ ਮੁਲਾਜ਼ਮ ਜਿਹੜੇ ਆ ਨਾ, ਉਹ ਵੀ ਖਰਾਬ ਕਰਦੇ ਨੇ। ਜਿਹੜੇ ਜਿਹੜੇ ਦੇਖੋ ਦੇਖੋ, ਮੇਰੀ ਬੇਨਤੀ ਸੁਣੋ ਜੀ, ਤੁਹਾਡੇ ਮਾਧਿਅਮ ਤੋਂ ਹੀ ਹੈ, ਜਿੰਨਾ ਪ੍ਰਸ਼ਾਸਨ ਹੈ, ਆਈਏਐਸ ਲੌਬੀ ਹੈ, ਪੀਸੀਐਸ ਲੌਬੀ ਹੈ, ਆਈਪੀਐਸ ਲੌਬੀ ਹੈ, ਮੈਨੂੰ ਲੱਗਦਾ ਵੀ ਇਹ ਸਰਕਾਰ ਨੂੰ ਖਰਾਬ ਔਰ ਸਰਕਾਰ ਦੀ ਛਵੀ ਨੂੰ ਖਰਾਬ ਜਿਹੜੇ ਆ ਉਹ ਕਰ ਰਹੇ ਆ।
ਖਰਾਬ ਹੈ, ਉਹਨਾਂ ਨੂੰ ਦੱਸਿਆ।
ਡਾਕਟਰ ਸਾਹਿਬ, ਮੰਗ ਪੱਤਰ ਕੀ ਦਿੱਤਾ ਔਰ ਕਮਿਸ਼ਨਰ ਸਾਹਮਣੇ ਕੀ ਕਿਹਾ?
ਮੰਗ ਕਮਿਸ਼ਨਰ ਸਾਹਿਬ ਕਹਿੰਦਾ ਵੀ ਜੋ ਕਾਨੂੰਨ ਕਰੇਗਾ, ਅਸੀਂ ਤੁਹਾਨੂੰ ਇਹ ਵਾਅਦਾ ਕਰਦੇ ਹਾਂ ਕਿ ਜੇ ਕਾਰਪੋਰੇਸ਼ਨ ਇੱਥੇ ਕਾਰਵਾਈ ਕਰੇਗੀ ਨਾ, ਤੇ ਬਿਲਕੁਲ ਅਸੀਂ ਉੱਥੇ ਕਾਰਪੋਰੇਸ਼ਨ ਦੇ ਖਿਲਾਫ ਜਿਹੜਾ ਧਰਨਾ ਵੀ ਲਾਵਾਂਗੇ ਔਰ ਉਹਦਾ ਮੁਜ਼ਾਹਰਾ ਵੀ ਕਰਾਂਗੇ।
ਤੇ ਬਾਕ- ਬਾਕੀਆਂ ਲਈ ਕੀ ਕਾਨੂੰਨ ਕਰਦਾ ਪਿਆ ਜਿਹੜੇ ਹੁਣ ਲੱਗੀਆਂ ਰੇਹੜੀਆਂ?
ਦੇਖੋ, ਗੱਲ ਇਹ ਹੈ ਜੀ, ਇਹ ਤੇ ਜਿਹੜੇ ਇਹ ਰੇਹੜੀਆਂ ਵਾਲੇ ਹੈ, ਇਹਨਾਂ ਨੂੰ ਹੀ ਕੱਲ ਚੁੱਕਿਆ ਗਿਆ।
ਬਾਕੀਆਂ ਨੂੰ ਚੁੱਕਿਆ ਗਿਆ।
ਜੇਬ ਤਾਂ ਨਹੀਂ ਗਰਮ ਹੋਈ ਜੀ ਕਿਸੇ ਦੀ?
ਮੈਨੂੰ ਲੱਗਦਾ ਤੇ ਇਦਾਂ ਹੀ ਹੈ ਜੀ। ਹੁਣ ਮੈਂ ਤੇ ਦੇਖੋ, ਮੇਰੇ ਕੋਲ ਕੋਈ ਪ੍ਰੂਫ ਹੋਵੇ ਨਾ ਤੇ ਮੈਂ ਤੁਹਾਨੂੰ ਉਸ ਵੇਲੇ ਦੇਣਾ ਪ੍ਰੈਸ ਨੂੰ।
ਪਰ ਡਾਕਟਰ ਸਾਹਿਬ, ਕਾਂਗਰਸ ਦਾ ਹਸ਼ਰ ਹੋਇਆ ਸੀ ਕਿ ਜੈਹੀ ਹਾਲ ਰਿਹਾ ਤੇ ਆਮ ਆਦਮੀ ਪਾਰਟੀ ਦਾ ਵੀ।
ਤੇ ਦੇਖੋ ਯਾਰ, ਦੇਖੋ ਬਾਕੀ ਸਟੇਟਾਂ 'ਚ ਵੀ ਹੋ ਰਿਹਾ। ਦੇਖੋ ਗੱਲ ਇਹ ਆ ਵੀ ਅਸੀਂ ਆਪਣੀ ਪਾਰਟੀ ਨੂੰ ਆਗਾਹ ਕਰਾਂਗੇ ਕਿ ਇਦਾਂ ਨਾ ਕਰੋ, ਕਿਉਂਕਿ ਜਿਹੜੀ ਵੋਟ ਹੈ ਉਹ ਹਮੇਸ਼ਾ ਗਰੀਬ ਲੋਕ ਹੀ ਪਾਉਂਦੇ ਨੇ, ਜਿਹੜੇ ਤਗੜੇ ਬੰਦੇ ਉਹ ਤੇ ਵੋਟਾਂ ਪਾਉਣ ਹੀ ਨਹੀਂ ਜਾਂਦੇ।
ਸਰਕਾਰੀ ਪਰਚੀ ਲਵਾ ਦਿਓ ਫਿਰ ਇਹਨਾਂ ਦੀ ਰੇਹੜੀ।
ਅਸੀਂ ਦੇਖੋ ਗੱਲ ਇਹ ਹੈ ਵੀ ਟਾਊਨ ਵੈਂਡਿੰਗ ਜ਼ੋਨ ਜਿਹੜੇ ਆ ਉਹ ਸ਼ਹਿਰ 'ਚ ਚੂਜ਼ ਹੋਇਆ, ਪਰ ਹੁਣ ਕਮਿਸ਼ਨਰ ਸਾਹਿਬ ਕਹਿੰਦੇ ਵੈਂਡਿੰਗ ਜ਼ੋਨ ਬਣੇ ਹੀ ਨਹੀਂ। ਮੈਂ ਇਸ ਗੱਲ ਤੇ ਰਾਜੀ ਨਹੀਂ, ਕਿਉਂਕਿ ਜਦੋਂ ਸਰਕਾਰ ਨੇ ਬਤਾਲੀ ਤਰਤਾਲੀ ਵੈਂਡਿੰਗ ਜ਼ੋਨ ਜਿਹੜੇ ਆ ਉਹ ਚੂਜ਼ ਬਣਾਏ ਸੀਗੇ, ਹੁਣ ਇਹ ਕਹਿ ਰਹੇ ਕਮਿਸ਼ਨਰ, ਮੈਨੂੰ ਤੇ ਲੱਗਦਾ ਯਾਰ ਕਮਿਸ਼ਨਰ ਸਾਹਿਬ ਨੂੰ ਪਤਾ ਹੀ ਨਹੀਂ ਲੱਗਦਾ।
ਡਾਕਟਰ ਸਾਹਿਬ, ਰੇਹੜੀ ਵਾਲੇ ਵੈਂਡਿੰਗ ਜ਼ੋਨ ਦੇ ਤੇ ਵਿੱਚ ਜਾਣ ਨੂੰ ਤਿਆਰ ਨਹੀਂ ਹੈ। ਸਰਕਾਰਾਂ ਨਾਲ ਮੇਲ ਮਿਲਾਪ ਤਾਂ ਹੋ ਨਹੀਂ ਪਾਉਂਦਾ ਵਾ। ਆਪਣੀ ਮਰਜ਼ੀ ਨਾਲ ਜੇ ਰਿਆਲਟੀ ਚੌਂਕ ਦੇ ਬਾਹਰ ਕਰੀਏ, ਉਹ ਵੀ ਇਲੀਗਲ ਰੇਹੜੀਆਂ ਕਿੰਨੀਆਂ ਲੱਗੀਆਂ, ਉਹਨਾਂ ਨੇ ਤੇ ਕਰੋੜਾਂ ਰੁਪਏ ਦੀ ਜਗ੍ਹਾ ਨੂੰ ਅੱਡਾ ਬਣਾ ਲਿਆ ਪੂਰਾ।
ਦੇਖੋ ਗੱਲ ਇਹ ਆ ਜੀ, ਜਿਹੜਾ ਸਟਰੀਟ ਵੈਂਡਰ ਐਕਟ ਹੈ ਉਹ ਵੈਕਟ ਜਿਹੜਾ ਹੈ, ਉਹਦੇ ਅਧੀਨ ਜਿਹੜਾ ਵੈਂਡਿੰਗ ਜ਼ੋਨ ਬਣਨੇ ਆ, ਬਣੇ ਵੀ ਹੈਗੇ। ਜਿਹੜੇ ਵੈਂਡਿੰਗ ਜ਼ੋਨ ਬਣ ਗਏ ਆ ਉਹਨਾਂ ਤੇ ਹਜੇ ਤੱਕ ਇਹਨਾਂ ਨੇ ਕਾਰਵਾਈ ਸ਼ੁਰੂ ਨਹੀਂ ਕੀਤੀ ਕੋਈ। ਜੇ ਵੈਂਡਿੰਗ ਜ਼ੋਨ ਬਣ ਗਏ, ਅਸੀਂ ਸਰਕਾਰ ਨੂੰ ਤਹਿਬ ਜਰੀਏ ਕਰਾਇਆ ਉਹ ਵੀ ਦੇਣ ਨੂੰ ਤਿਆਰ ਆ।
ਹੁਣ ਜਿਹੜੀ ਇਹਨਾਂ ਦੇ ਰੇਹੜੀਆਂ ਜ਼ਬਤ ਕੀਤੀਆਂ ਗਈਆਂ
ਇਹ ਗੱਲ ਕੋਈ ਮੇਰੀ ਬੇਨਤੀ ਸੁਣੋ, ਅਸੀਂ ਉਹ ਵੀ ਦੇਣ ਨੂੰ ਤਿਆਰ ਆ, ਠੀਕ ਹੈ। ਦੇਖੋ ਗੱਲ ਇਹ ਆ ਵੀ ਜਿੰਨਾ ਤੱਕ ਦੇਖੋ ਹਰ ਪੰਜ ਸਾਲ ਬਾਅਦ ਜਿਹੜਾ ਅਹ ਜਿਹੜਾ ਸਟਰੀਟ ਵੈਂਡਰ ਐਕਟ ਦੋ ਹਜ਼ਾਰ ਚੌਦਾਂ ਹਰ ਪੰਜ ਸਾਲ ਬਾਅਦ ਜਿਹੜਾ ਨਾ ਇਹਦਾ ਸਰਵੇ ਹੁੰਦਾ। ਦੋ ਹਜ਼ਾਰ ਚੌਦਾਂ ਦਾ ਜਿਹੜਾ ਸਟਰੀਟ ਵੈਂਡਰ ਐਕਟ ਹੈ ਉਹ ਬਣ ਕੇ ਸਾਰੇ ਦੇਸ਼ 'ਚ ਲਾਗੂ ਹੋਇਆ। ਸਾਡੀ ਯੂਨੀਅਨ ਨੇ ਜਿਹੜੀ ਨੈਸ਼ਨਲ ਹਾਕਰ ਫੈਡਰੇਸ਼ਨ ਨੇ ਸਾਰੇ ਦੇਸ਼ 'ਚ ਲਾਗੂ ਕਰਵਾਇਆ। ਪਰ ਬੜੀ ਮਾੜੀ ਗੱਲ ਹੈ ਵੀ ਜੋ ਸਰਵੇ ਪਹਿਲਾਂ ਹੋ ਗਿਆ, ਦੁਬਾਰਾ ਪੰਜ ਸਾਲ ਤੋਂ ਬਾਅਦ ਸਰਵੇ ਹੋਇਆ ਹੀ ਨਹੀਂ, ਠੀਕ ਹੈ। ਜਿਹੜੇ ਵੈਂਡਿੰਗ ਟਾਊਨ ਵੈਂਡਿੰਗ ਕਮੇਟੀ ਸੀ, ਮੈਨੂੰ ਲੱਗਦਾ ਉਹ ਵੀ ਖਤਮ ਕਰਤੀ ਹੈ, ਕਿਉਂਕਿ ਹੁਣ ਮੈਂ ਉਹਨੂੰ ਪੁੱਛਿਆ ਨਾ ਉਹ ਆਪਣਾ ਜੋ ਸਾਡੇ ਕਮਿਸ਼ਨਰ ਕਹਿੰਦਾ ਵੈਂਡਿੰਗ ਕਮੇਟੀ ਆਈ ਨਹੀਂ। ਜੇ ਕਮੇਟੀ ਹੈ ਨਹੀਂ ਫਿਰ ਕਮੇਟੀ ਬਣਾਈ ਕਿਉਂ ਨਹੀਂ? ਉਹਦੇ ਵਾਸਤੇ ਇਲੈਕਸ਼ਨ ਹੁੰਦਾ, ਇਲੈਕਸ਼ਨ ਕਿਉਂ ਨਹੀਂ ਕਰਾਇਆ? ਇਹ ਕਸੂਰ ਜਿਹੜਾ ਹੈ ਕਾਰਪੋਰੇਸ਼ਨ ਦਾ ਵਾ। ਅਸੀਂ ਇਹ ਕਾਰਪੋਰੇਸ਼ਨ ਨੂੰ ਅਗਾਹ ਕਰਦੇ ਹਾਂ ਕਿ ਜੇ ਤੁਸੀਂ ਸਾਡੀਆਂ ਦੁਬਾਰਾ ਉੱਥੋਂ ਰੇਹੜੀਆਂ ਚੂਜ਼ ਕੀਤੀਆਂ ਚੁੱਕੀਆਂ ਤੇ ਉਹਦੇ ਵਾਸਤੇ ਅਸੀਂ ਧਰਨੇ ਪ੍ਰਦਰਸ਼ਨ ਜਿਹੜੇ ਆ ਉਹ ਲਾਵਾਂ ਕਰਾਂਗੇ।
ਇਹਨਾਂ ਦੀ ਰੇਹੜੀਆਂ ਕਦੋਂ ਮਿਲ ਰਹੀਆਂ ਵਾਪਸ ਇਹਨਾਂ ਨੂੰ, ਕੋਈ ਗੱਲ ਹੋਈ?
ਦੇਖੋ ਜੀ, ਰੇਹੜੀਆਂ ਜਿਹੜੀਆਂ ਚੁ- ਚੁੱਕੀਆਂ ਨੇ ਅਸੀਂ ਹੁਣ ਲੈ ਲਾਂਗੇ ਹੁਣੇ ਜਾ ਕੇ। ਉਹ ਤਾਂ ਸਟੇਟ ਅਫਸਰ ਦਾ ਕੰਮ, ਉਹਨੂੰ ਕਹਾਂਗੇ ਵੀ ਸਾਡੀਆਂ ਰੇਹੜੀਆਂ ਦਿਓ।
ਤੇ ਦੁਬਾਰਾ ਫਿਰ ਕਾਰਵਾਈ ਨਾ ਹੋ ਜਾਏਗੀ।
ਕਾਰਵਾਈ ਕਿਉਂ ਤੇ ਆਪਾਂ ਉੱਥੇ ਦੇਖੋ ਜੀ, ਜੇ ਕਾਰਵਾਈ ਉਹ ਕਰਨਗੇ ਤੇ ਅਸੀਂ ਵੀ ਕਾਰਵਾਈ ਕਰਾਂਗੇ।
ਪਰਚੀ ਫੀਸ ਦੇਣ ਨੂੰ ਤਿਆਰ ਹੋ?
ਬਿਲਕੁਲ ਦੇਣ ਨੂੰ ਤਿਆਰ ਹਾਂ। ਅਸੀਂ ਸਫਾਈ ਦਾ ਧਿਆਨ ਰੱਖਦੇ ਹਾਂ, ਟ੍ਰੈਫਿਕ ਦੀ ਸਮੱਸਿਆ ਨਹੀਂ ਆਉਂਦੀ ਵੀ ਫਿਰ ਸਾਨੂੰ ਖਰਾਬ ਕੀਤਾ ਜਾ ਰਿਹਾ ਤਾਂ ਬਹੁਤ ਮਾੜੀ ਗੱਲ ਹੈ। ਕਰੀਬ ਚਾਰ ਕਰੋੜ ਰੇਹੜੀ ਫੜੀ ਵਾਲੇ ਆ ਸਾਰੇ ਦੇਸ਼ ਦੇ ਵਿੱਚ। ਉਹਦੇ ਅਧੀਨ ਸੈਂਟਰ ਗਵਰਨਮੈਂਟ ਨੇ ਸਾਰੇ ਰੇਹੜੀਆਂ ਵਾਲਿਆਂ ਨੂੰ ਜਿਹੜਾ ਹੈ ਉਹ ਲੋਨ ਦਿੱਤੇ ਸੀ, ਪਹਿਲਾਂ ਦਸ ਹਜ਼ਾਰ, ਮੁੜ ਕੇ ਵੀਹ ਹਜ਼ਾਰ, ਮੁੜ ਕੇ ਪੰਜਾਹ ਹਜ਼ਾਰ, ਮੁੜ ਕੇ ਲੱਖ। ਉਹ ਲੋਨ ਜਿਹੜਾ ਹੈ ਇਹ ਰੇਹੜੀ ਵਾਲੇ ਲੈ ਕੇ ਤੇ ਆਪਣੀ ਰੇਹੜੀ ਵਾਲੀਆਂ ਲਗਾ ਕੇ ਤੇ ਉਹ ਲਗਾਉਣਗੇ।
ਪਰ ਜਿਹੜੇ ਫਿਰ ਲੋਨ ਉਹਨੂੰ ਦਿੱਤਾ ਹੈ, ਜਿਹਨਾਂ ਦੀ ਜਿਹੜੀ ਹੈ ਉਹ ਆਪਣਾ ਸਿਲੈਕਸ਼ਨ ਹੋਈ ਦੀ ਹੈ, ਦੂਜੇ ਲੋਨ ਨਹੀਂ ਮਿਲਦਾ। ਜਿਹਨਾਂ ਦੀ ਸਿਲੈਕਸ਼ਨ ਹੋਈ ਹੈ, ਕਾਰਪੋਰੇਸ਼ਨ ਦੀ ਸਿਲੈਕਸ਼ਨ ਹੋਈ ਹੈ, ਉਹਦੀ ਫੋਟੋ ਕੱਢ ਕੇ ਤਾਂ ਲਗਾਇਆ।
ਡਾਕਟਰ ਸਾਹਿਬ, ਮੇਰਾ ਸਵਾਲ ਹੈ ਕਿ ਅਗਰ ਲੋਨ ਅਪਰੂਵ ਹੋ ਰਿਹਾ ਤੇ ਜਗ੍ਹਾ ਵੀ ਤੇ ਇਹਨਾਂ ਨੂੰ ਦੱਸੀ ਜਾਂਦੀ ਹੋਣੀ ਕਿ ਰੇਹੜੀ ਲਾਉਣ ਨੂੰ, ਜਾਂ ਇਹ ਆਪਣੇ ਆਪ ਨੂੰ
ਨਾ, ਮੈਂ ਜਗ੍ਹਾ ਜਿੱਥੇ ਲੋਨ ਅਪਰੂਵ ਹੋਇਆ, ਨਾ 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 ਨਾ, ਜਿੱਥੇ ਲੋਨ ਅਪਰੂਵ ਹੋਇਆ ਉਹ ਜਗ੍ਹਾ ਅਪਰੂਵ ਹੋ ਕੇ ਫਿਰ ਲੋਨ ਮਿਲਦਾ, ਉਹਦਾ ਲੋਨ ਮਿਲਦਾ ਹੀ ਨਹੀਂ।
ਪਰ ਕਮਿਸ਼ਨਰ ਸਾਹਿਬ ਜੀ ਕਹਿੰਦੇ ਵੀ ਇੱਥੇ ਵੈਂਡਿੰਗ ਜ਼ੋਨ ਹੀ ਨਹੀਂ ਹੈਗੀ।
ਮਤਲਬ ਉਹ ਉਹ- ਉਹਨਾਂ ਦੇ ਕਹਿਣ ਦਾ ਮੁਤਾਬਕ ਹੈ, ਪਰ ਮੈਨੂੰ ਪਤਾ ਵੈਂਡਿੰਗ ਜ਼ੋਨ ਹੈਗਾ। ਅਸੀਂ ਕਿਹਾ ਵੀ ਤੁਹਾਨੂੰ ਉਹ ਵੀ ਪ੍ਰੂਫ ਦੇ ਦਾਂਗਾ, ਮੈਨੂੰ ਲੱਭਣਾ ਪੈਣਾ।
ਮੇਰਾ ਨਾਮ ਦੂਜੇ ਸਹਾਨੀ ਹੈ ਸਰ। ਮੈਂ ਯੂਟੀ 'ਚ ਹੀ ਲਾਂਦਾ ਰੇੜੀ ਤੇ ਸਾਨੂੰ ਇਹਨਾਂ ਨੇ ਲੋਨ ਦਿੱਤਾ, ਇਹਨਾਂ ਨੇ ਇਹ ਆਪਣਾ ਕਾਰਪੋਰੇਸ਼ਨ ਵਾਲਿਆਂ ਨੇ।
ਇਹਨਾਂ ਨੇ ਰੇਹੜੀ ਲਾਉਣ ਵਾਸਤੇ?
ਹਾਂਜੀ, ਲੋਨ ਦਿੱਤਾ, ਪਹਿਲਾਂ ਦਸ ਦਿੱਤਾ, ਹੁਣ ਵੀਹ ਦਿੱਤਾ, ਜਦ ਕਿ ਉਹ ਚੱਲਣ ਡਿਆ ਪ੍ਰੈਜ਼ੈਂਟ ਟਾਈਮ ਤੇ।
ਅੱਛਾ ਜੀ। ਤੇ ਜਗ੍ਹਾ ਨਹੀਂ ਦੱਸੀ ਕਿੱਥੇ ਰੇਹੜੀ ਲਾਓ?
ਜਗ੍ਹਾ ਨਹੀਂ ਦੱਸੀ ਤੇ ਹੁਣ ਰੇੜੀਆਂ ਚੱਕ ਲੈ ਗਏ ਤਾਂ ਅਸੀਂ ਲੋਨ ਕਿੱਥੋਂ ਭਰਾਂਗੇ?
ਜਗ੍ਹਾ ਦੱਸੀ ਤੇ ਉੱਥੇ ਹੀ।
ਹੁਣ ਅਸੀਂ ਲੋਨ ਹੁਣ ਕਿੱਥੋਂ ਦੇਈਏ ਸਰ ਆਪਾਂ?
ਕਿੰਨੀ ਚਿਰ ਤੋਂ ਲਾ ਰਹੇ ਉੱਥੇ ਰੇਹੜੀ?
ਮੈਂ ਤੇ ਅੰਦਰ ਜਦੋਂ ਲਾਈਦਾ ਸੀ ਯੂਟੀ ਦੇ ਅੰਦਰ, ਉਦੋਂ ਇਹਨੂੰ ਦਸ ਸਾਲ ਹੋ ਗਏ। ਉਸ ਤੋਂ ਬਾਅਦ ਇਹਨਾਂ ਨੇ ਕੀ ਕਾਰਨ ਹੋਇਆ, ਇਹਨਾਂ ਨੇ ਚੁੱਕ ਕੇ ਤੇ ਬਾਹਰ ਰਖਾਤੀ ਹੈ।
ਤੇ ਬਾਕੀ ਵੀ ਚੁੱਕੀਆਂ ਗਈਆਂ ਤੁਹਾਡੇ ਹੋਰ ਕੋਈ ਰੇਹੜੀਆਂ ਉੱਥੇ ਲੱਗੀਆਂ ਗਈਆਂ ਸਰ?
ਬਾਕੀ ਅਜੇ ਵੀ ਲੱਗੀਆਂ ਰੇੜੀਆਂ ਸਾਰੀਆਂ।
ਤੁਹਾਡੀ ਦੀ ਕੋਈ ਕਾਰਵਾਈ ਹੋਈ?
ਸਾਡੀ ਕੋਈ ਪਤਾ ਨਹੀਂ, ਇਹ ਪਹਿ- ਕਹਿੰਦੇ ਹੁਣ ਇੱਥੇ ਤੁਸੀਂ ਸੈਪਰੇਟ ਹੈਗੇ, ਇੱਥੇ ਲਾਈ ਜਾਓ। ਮਾਰਕੀਟ ਵਾਲੇ ਕਹਿੰਦੇ ਸਾਨੂੰ ਕੋਈ ਤਕਲੀਫ ਨਹੀਂ ਹੈ, ਤੁਸੀਂ ਲਾਈ ਜਾਓ। ਹੁਣ ਪਤਾ ਹੀ ਕਿਹਦੇ ਕਹਿਣ ਤੇ ਤਕਲੀਫ ਹੁਣ ਇਹ ਚੁੱਕ ਕੇ ਲੈ ਕੇ ਜਾਂਦੇ ਆ, ਦੱਸਦੇ ਨਹੀਂ ਪਏ।
ਤੇ ਤਕਲੀਫ ਕਿਹਨੂੰ ਹੈ? ਤਕਲੀਫ ਕਿਹਨੂੰ ਹੈ? ਡਿਮਾਂਡ ਕੀਤੀ ਕਿਸੇ ਨੇ ਆ ਕੇ ਪੈਸੇ ਦਿਓ?
ਪੈਸੇ ਦਾ ਤਾਂ ਡਿਮਾਂਡ ਨਹੀਂ ਕੀਤੀ।
ਕੋਈ ਮਹੀਨਾ ਤੇ ਨਹੀਂ ਮੰਗਦਾ ਕਾਰਪੋਰੇਸ਼ਨ ਵਾਲੇ ਆ ਕੇ, ਗੱਡੀਆਂ ਵਾਲੇ ਆ ਕੇ ਕੋਈ
ਸਾਡੇ ਕੋਲ ਕੋਈ ਪੈਸਾ ਤੇ ਤਾਂ ਡਿਮਾਂਡ ਨਹੀਂ ਕੀਤਾ ਹੈ। ਬਸ ਇਹ ਸਿਰਫ ਅਸੀਂ ਲੋਨ ਕਿੱਥੋਂ ਦੇਈਏ, ਸਾਡਾ ਜਿਹੜਾ ਲੋਨ ਚੱਲਣ ਡਿਆ ਵਾ।
ਪਰਚੀ ਫੀਸ ਦੇਣ ਨੂੰ ਤਿਆਰ ਹੋ?
ਅਸੀਂ ਤਿਆਰ ਹੈ, ਅੱਜ ਕੱਟਣ ਅੱਜ ਤਿਆਰ ਹੈ। ਜੋ ਵੀ ਇਹਨਾਂ ਦਾ ਬਣਦਾ, ਜੋ ਵੀ ਜਾਇਜ਼ ਪਰਚੀ ਦਾ ਰੇਟ ਬਣਦਾ, ਉਹ ਲਈ ਜਾਣ ਸਾਡੇ ਕੋਲ। ਤੇ ਸਾਡੇ ਅਸੀਂ ਕਦੋਂ ਦੇ ਇਹੀ ਚੀਜ਼ ਨੂੰ ਮੰਗ ਉਠਾਇਆ ਕਿ ਸਾਡੇ ਕੋਲ ਜੋ ਬਣਦਾ ਤੁਸੀਂ ਲਈ ਜਾਓ, ਜੋ ਪੈਸਾ ਤੁਸੀਂ ਲੈਣਾ ਚਾਹੁੰਦੇ, ਜੋ ਵੀ ਪਰਚੀ ਸਾਨੂੰ ਦਿਓ, ਲੀਗਲ ਪਰਚੀ ਦਿਓ ਕਿ ਹਾਂ ਅਸੀਂ ਦਿਖਾ ਸਕਦੇ ਹਾਂ ਕੱਲ ਨੂੰ ਇੱਥੇ ਕਿ ਆ ਲਓ ਜੀ ਅਸੀਂ ਪੈਸੇ ਦਿੰਨੇ ਆ ਤੇ ਸਾਡੇ ਕੋਲ ਪ੍ਰੂਫ ਹੈਗਾ ਵਾ। ਤੇ ਉਹ ਵੀ ਨਹੀਂ ਮੰਨਣ ਦੇ, ਪੈਸੇ ਦੇ ਕੇ ਵੀ ਅਸੀਂ ਰੇੜੀ ਨਹੀਂ ਲਵਾਉਣ।